ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਬਲਵਿੰਦਰ ਸਿੰਘ ਭੁੱਲਰ ਦੁਆਰਾ ਲਿਖੀ ਗਈ ਕਹਾਣੀ ਬਲਦੀ ਮਿਸਾਲ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸ਼ਮਸ਼ਾਨ ਘਾਟ ਖਚਾ-ਖਚ ਭਰਿਆ ਹੋਇਆ ਸੀ। ਬਲਦੇ ਸਿਵੇ ਨੇ ਮ੍ਰਿਤਕ ਦੇਹ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਪੈਰਾਂ ਵੱਲ ਖੜੇ ਮਹਿੰਦਰ ਦਾ ਬਲਦੇ ਸਿਵੇ ਨੂੰ ਵੇਖ ਕੇ ਰੋਹ ਤੇ ਗੁੱਸੇ ਨਾਲ ਅੱਖਾਂ ਦਾ ਰੰਗ ਲਾਲ ਹੋ ਰਿਹਾ ਸੀ। ਉਸਨੇ ਅੰਗੜਾਈ ਲਈ ਤੇ ਬਲਦੇ ਸਿਵੇ 'ਚੋਂ ਲਾਟ ਬਣਿਆ ਲੱਕੜੀ ਦਾ ਇੱਕ ਟੁਕੜਾ ਖਿੱਚ ਲਿਆ ਤੇ ਉੱਚਾ ਕਰਦਿਆਂ ਰੋਹ ਭਰੀ ਆਵਾਜ਼ ਵਿੱਚ ਕਿਹਾ, ਇਸ ਨੂੰ ਲੱਕੜ ਨਾ ਸਮਝੋ, ਇਹ ਮਾਤਾ ਅਜਮੇਰ ਕੌਰ ਵੱਲੋਂ ਹੱਕਾਂ ਲਈ ਲੜਨ ਵਾਸਤੇ ਫੜਾਈ ਇੱਕ ਮਿਸਾਲ ਆ। ਇਹ ਕਹਿੰਦਿਆਂ ਉਸਨੇ ਚੱਕਵੇਂ ਪੈਰੀਂ ਸ਼ਮਸ਼ਾਨ ਘਾਟ ਦਾ ਚੱਕਰ ਲਾਉਣਾ ਸ਼ੁਰੂ ਕਰ ਦਿੱਤਾ। ਇਹ ਦੇਖਦਿਆਂ ਸ਼ਮਸ਼ਾਨ ਘਾਟ ਮਾਤਾ ਅਜਮੇਰ ਕੁਰੇ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ ਦੇ ਨਾਅਰਿਆਂ ਨਾਲ ਗੂੰਜਣ ਲੱਗਾ। ਅਜਮੇਰ ਕੌਰ ਲੋਕ ਹੱਕਾਂ ਲਈ ਜੂਝਣ ਵਾਲੀ ਇੱਕ ਬਹਾਦਰ ਔਰਤ ਸੀ। ਇਹ ਗੁਣ ਉਸ ਨੂੰ ਬਚਪਨ ਤੋਂ ਹੀ ਮਿਲ ਗਿਆ ਸੀ। ਉਸ ਦੇ ਮਾਪੇ ਧਾਰਮਿਕ ਵਿਚਾਰਾਂ ਦੇ ਸਨ। ਉਹ ਜਦ ਬਚਪਨ ਵਿੱਚ ਆਪਣੀ ਦਾਦੀ ਜੀ ਜਾਂ ਮਾਂ ਨੂੰ ਬਾਤ ਸੁਣਾਉਣ ਲਈ ਕਹਿੰਦੀ ਤਾਂ ਉਹ ਕੋਈ ਨਾ ਕੋਈ ਧਾਰਮਿਕ ਸਾਖੀ ਸੁਣਾਉਂਦੀਆਂ, ਜੋ ਗੁਰੂਆਂ ਜਾਂ ਸਿੱਖ ਸੂਰਵੀਰਾਂ ਦੀਆਂ ਕੁਰਬਾਨੀਆਂ, ਸ਼ਹਾਦਤਾਂ ਨਾਲ ਸੰਬੰਧਿਤ ਹੁੰਦੀਆਂ। ਇਹਨਾਂ ਸਾਖੀਆਂ ਦਾ ਉਸ 'ਤੇ ਅਜਿਹਾ ਪ੍ਰਭਾਵ ਪਿਆ ਕਿ ਉਹ ਧਾਰਮਿਕ ਦੀਵਾਨਾਂ, ਇਕੱਠਾਂ ਵਿੱਚ ਜਾ ਕੇ ਵਾਰਾਂ ਜਾਂ ਕਥਾਵਾਂ ਸੁਣਦੀ। ਇੱਥੋਂ ਉਸ ਅੰਦਰ ਸੇਵਾ ਕਰਨ ਤੇ ਹੱਕਾਂ ਲਈ ਲੜਾਈ ਲੜਨ ਦੀ ਚਿਣਗ ਪੈਦਾ ਹੋ ਗਈ ਸੀ। ਜਵਾਨ ਹੋਈ ਤਾਂ ਮਾਪਿਆਂ ਨੇ ਉਸ ਦੀ ਸ਼ਾਦੀ ਲੌਂਗੋਵਾਲ ਦੇ ਇੱਕ ਗੁਰਸਿੱਖ ਪਰਿਵਾਰ ਦੇ ਲੜਕੇ ਗੁਰਮੁਖ ਸਿੰਘ ਨਾਲ ਕਰ ਦਿੱਤੀ। ਅਜਮੇਰ ਕੌਰ ਦੇ ਬਚਪਨ ਦਾ ਧਾਰਮਿਕ ਪ੍ਰਭਾਵ ਤਾਂ ਹੈ ਹੀ ਸੀ। ਉਸ ਦਾ ਵਿਆਹ ਵੀ ਇੱਕ ਅਜਿਹੇ ਪਿੰਡ ਦੇ ਗੁਰਸਿੱਖ ਪਰਿਵਾਰ 'ਚ ਹੋਇਆ ਜਿਸ ਪਿੰਡ ਦੇ ਦਰਜਨਾਂ ਸੂਰਵੀਰ ਯੋਧਿਆਂ ਨੇ ਸਿੱਖ ਧਰਮ, ਦੇਸ਼ ਦੇ ਆਜ਼ਾਦੀ ਸੰਗਰਾਮ ਤੇ ਲੋਕ ਹੱਕਾਂ ਲਈ ਸੰਘਰਸ਼ ਲੜੇ ਸਨ ਤੇ ਕੁਰਬਾਨੀਆਂ ਦਿੱਤੀਆਂ ਸਨ। ਜਦ ਉਸ ਦਾ ਵਿਆਹ ਹੋਇਆ, ਉਸ ਸਮੇਂ ਪੰਜਾਬ ਵਿੱਚ ਖੜਾਕੂ ਲਹਿਰ ਚੱਲ ਪਈ ਸੀ। ਕਦੇ ਹਿੰਦੂਆਂ ਨੂੰ ਕਤਲ ਕੀਤਾ ਜਾਂਦਾ ਸੀ, ਕਦੇ ਪੁਲਿਸ ਨਾਲ ਮੁਕਾਬਲੇ ਹੁੰਦੇ, ਕਦੇ ਝੂਠੇ ਮੁਕਾਬਲਿਆਂ ਵਿੱਚ ਸਿੱਖ ਨੌਜਵਾਨਾਂ ਨੂੰ ਮਾਰ ਮੁਕਾ ਦਿੱਤਾ ਜਾਂਦਾ। ਇਹ ਦੌਰ ਇਤਿਹਾਸ ਵਿੱਚ ਕਾਲੇ ਦੌਰ ਵਜੋਂ ਹੀ ਜਾਣਿਆ ਜਾਂਦਾ ਹੈ, ਕਿਉਂਕਿ ਇਸ ਸਮੇਂ ਕਾਨੂੰਨ ਨਾਂ ਦੀ ਚੀਜ਼ ਦਿਖਾਈ ਨਹੀਂ ਸੀ ਦਿੰਦੀ। ਅਜਮੇਰ ਕੌਰ ਸਿੱਖ ਇਤਿਹਾਸ ਤੋਂ ਜਾਣੂ ਹੋਣ ਸਦਕਾ ਅਜਿਹਾ ਜਜ਼ਬਾ ਰੱਖਦੀ ਸੀ ਕਿ ਉਹ ਹਰ ਧੱਕੇਸ਼ਾਹੀ ਦਾ ਵਿਰੋਧ ਕਰਦੀ, ਉਹ ਕਿਸੇ ਖਾੜਕੂ ਧਿਰ ਵੱਲੋਂ ਕੀਤਾ ਗਿਆ ਹੁੰਦਾ ਜਾਂ ਪੁਲਿਸ ਵੱਲੋਂ। ਕਾਲਾ ਦੌਰ ਖਤਮ ਹੋ ਗਿਆ, ਪੰਜਾਬ ਵਿੱਚ ਸ਼ਾਂਤੀ ਦਾ ਮਾਹੌਲ ਬਣ ਗਿਆ। ਇਸ ਉਪਰੰਤ ਪੰਜਾਬ ਦੀ ਆਰਥਿਕ ਹਾਲਤ ਖਸਤਾ ਹੋ ਗਈ। ਕਿਸਾਨੀ ਸੰਕਟ ਵਿੱਚ ਚਲੀ ਗਈ। ਕਰਜ਼ੇ ਦੇ ਦੱਬੇ ਕਿਸਾਨ ਖੁਦਕੁਸ਼ੀਆਂ ਕਰਨ ਲੱਗ ਪਏ। ਸਰਕਾਰਾਂ ਨੇ ਕਿਸਾਨਾਂ ਤੋਂ ਮੂੰਹ ਮੋੜ ਲਿਆ। ਸ਼ਾਹੂਕਾਰ ਕਿਸਾਨਾਂ ਤੋਂ ਕਰਜ਼ਾ ਵਾਪਸ ਕਰਵਾਉਣ ਲਈ ਦਬਾਅ ਪਾਉਣ ਲੱਗ ਪਏ। ਜ਼ਮੀਨਾਂ ਦੀਆਂ ਨਿਲਾਮੀਆਂ ਦੇ ਹੁਕਮ ਸੁਣਾਏ ਜਾਣ ਲੱਗੇ ਤਾਂ ਜੋ ਕਿਸਾਨ ਦੀ ਜ਼ਮੀਨ ਵੇਚ ਕੇ ਆਪਣਾ ਪੈਸਾ ਹਾਸਲ ਕਰ ਸਕਣ।
ਦੂਜੇ ਪਾਸੇ ਕਿਸਾਨ ਆਪਣਾ ਪੇਟ ਭਰਨ ਤੇ ਗੁਜ਼ਾਰੇ ਦਾ ਸਾਧਨ ਕਿਸੇ ਵੀ ਕੀਮਤ 'ਤੇ ਵੇਚਣ ਲਈ ਤਿਆਰ ਨਹੀਂ ਸਨ। ਅਜਿਹੇ ਮਾਹੌਲ ਨੇ ਕਿਸਾਨ ਸ਼ਾਹੂਕਾਰ ਸਬੰਧਾਂ ਵਿੱਚ ਵੀ ਤਰੇੜਾਂ ਪਾ ਦਿੱਤੀਆਂ। ਸ਼ਾਹੂਕਾਰ ਸਰਕਾਰੀ ਦਬਾਅ ਤੇ ਪੁਲਿਸ ਦੇ ਜ਼ੋਰ ਨਾਲ ਕਰਜ਼ਾਈ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਲਈ ਯਤਨ ਕਰਨ ਲੱਗੇ। ਗਰਮੀਆਂ ਦਾ ਮਹੀਨਾ ਸੀ। ਕਰਜ਼ੇ ਦੀ ਮਾਰ ਹੇਠ ਆਏ ਪਿੰਡ ਦੇ ਇੱਕ ਕਿਸਾਨ ਬਚਿੱਤਰ ਸਿੰਘ ਨੇ ਜ਼ਹਿਰੀਲੀ ਦਵਾਈ ਪੀ ਕੇ ਖੁਦਕੁਸ਼ੀ ਕਰ ਲਈ ਸੀ। ਉਸ ਨਿਮਿਤ ਪਿੰਡ ਦੇ ਗੁਰੂ ਘਰ 'ਚ ਪਾਠ ਦਾ ਭੋਗ ਪਾਉਣ ਉਪਰੰਤ ਅਰਦਾਸ ਕੀਤੀ ਜਾ ਚੁੱਕੀ ਸੀ। ਪ੍ਰਸ਼ਾਦ ਵਰਤਿਆ ਜਾ ਰਿਹਾ ਸੀ। ਉੱਥੇ ਪਹੁੰਚੇ ਲੋਕਾਂ ਵਿੱਚ ਘੁਸ਼ਰ-ਮੁਸ਼ਰ ਜਿਹੀ ਸ਼ੁਰੂ ਹੋ ਗਈ। ਅਜਮੇਰ ਕੌਰ ਵੱਲੋਂ ਪੁੱਛਣ 'ਤੇ ਉਸ ਨੂੰ ਪਤਾ ਲੱਗਿਆ ਕਿ ਇੱਕ ਹੋਰ ਗਰੀਬ ਕਰਜ਼ਾਈ ਕਿਸਾਨ ਜੈਮਲ ਸਿੰਘ ਦੇ ਖੇਤ ਦੀ ਨਿਲਾਮੀ ਕਰਨ ਲਈ ਤਹਿਸੀਲਦਾਰ ਤੇ ਪੁਲਿਸ ਵਾਲੇ ਉਸ ਦੀ ਜ਼ਮੀਨ ਵਿੱਚ ਪਹੁੰਚ ਗਏ ਹਨ। ਇਹ ਪਤਾ ਲੱਗਣ 'ਤੇ ਅਜਮੇਰ ਕੌਰ ਦਾ ਖੂਨ ਖੌਲਣ ਲੱਗਾ ਕਿ ਇੱਕ ਕਿਸਾਨ ਦਾ ਅੱਜ ਭੋਗ ਪਾਇਆ ਹੈ ਤੇ ਇੱਕ ਹੋਰ ਨੂੰ ਇਸੇ ਰਾਹ ਤੁਰਨ ਲਈ ਸਰਕਾਰ ਸ਼ਾਹੂਕਾਰਾਂ ਗੱਠਜੋੜ ਮਜਬੂਰ ਕਰਨ 'ਤੇ ਤੁਲਿਆ ਹੋਇਆ ਹੈ। ਅਜਮੇਰ ਕੌਰ ਉੱਠੀ ਤੇ ਗੁਰੂ ਘਰ ਦੇ ਦਰਵਾਜ਼ੇ ਕੋਲ ਬਣੇ ਥੜ੍ਹੇ 'ਤੇ ਆ ਖੜ੍ਹੀ। ਉਸਨੇ ਆਵਾਜ਼ ਮਾਰੀ ਤੇ ਪਿੰਡ ਵਾਸੀਆਂ ਨੂੰ ਇਕੱਠੇ ਕਰ ਲਿਆ। ਉਸਨੇ ਜੈਮਲ ਸਿੰਘ ਦੀ ਘਰੇਲੂ ਹਾਲਤ ਬਾਰੇ ਦੱਸਦਿਆਂ ਕਿਹਾ, ਭੈਣੋ ਤੇ ਭਰਾਵੋ, ਤਹਿਸੀਲਦਾਰ ਆਪਣੇ ਨਾਲ ਪੁਲਿਸ ਲੈ ਕੇ ਜੈਮਲ ਸਿੰਘ ਦੀ ਜ਼ਮੀਨ ਦੀ ਨਿਲਾਮੀ ਕਰਨ ਆਇਆ ਹੈ। ਜੇ ਆਪਾਂ ਅਜਿਹੇ ਧੱਕੇ ਨਾ ਰੋਕੇ ਤਾਂ ਹਰ ਦਿਨ ਕਿਸਾਨਾਂ ਦੇ ਭੋਗ ਪਾਏ ਜਾਇਆ ਕਰਨਗੇ। ਮੇਰੀ ਤੁਹਾਨੂੰ ਸਲਾਹ ਕਿ ਆਪਾਂ ਜੈਮਲ ਸਿੰਘ ਦੇ ਖੇਤ ਚੱਲੀਏ ਤੇ ਇਹ ਨਿਲਾਮੀ ਰੋਕੀਏ। ਇਹ ਸੁਣਦਿਆਂ ਇਕੱਠ ਨੇ ਹਾਮੀ ਭਰ ਦਿੱਤੀ। ਕਈ ਦਰਜਨ ਮਰਦ ਔਰਤਾਂ ਅਜਮੇਰ ਕੌਰ ਦੇ ਪਿੱਛੇ-ਪਿੱਛੇ ਨਿਲਾਮੀ ਕਰਨ ਵਾਲੀ ਥਾਂ 'ਤੇ ਪਹੁੰਚ ਗਏ। ਉਹਨਾਂ ਤਹਿਸੀਲਦਾਰ ਨੂੰ ਅਜਿਹਾ ਨਾ ਕਰਨ ਦੀ ਬੇਨਤੀ ਕੀਤੀ ਤਾਂ ਉਸ ਅੱਗੋਂ ਅਦਾਲਤੀ ਫੈਸਲੇ ਦਾ ਕਾਗਜ਼ ਦਿਖਾਉਂਦਿਆਂ ਕਿਹਾ, ਇਹ ਨਿਲਾਮੀ ਤਾਂ ਭਾਈ ਕਿਸੇ ਵੀ ਹਾਲਤ ਵਿੱਚ ਰੋਕੀ ਨਹੀਂ ਜਾ ਸਕਦੀ। ਇਹ ਕਹਿੰਦਿਆਂ ਉਹ ਜੈਮਲ ਸਿੰਘ ਦੇ ਖੇਤ ਵਿੱਚ ਵੜਨ ਲੱਗਾ ਤਾਂ ਅਜਮੇਰ ਕੌਰ ਬਾਹਾਂ ਖਿਲਾਰ ਕੇ ਉਸ ਦੇ ਮੂਹਰੇ ਆ ਖੜ੍ਹੀ। ਉਸ ਨੂੰ ਦੇਖਦਿਆਂ ਉੱਥੇ ਪਹੁੰਚੇ ਪਿੰਡ ਵਾਸੀ ਉਸ ਦੇ ਪਿੱਛੇ ਆ ਖੜ੍ਹੇ। ਅਜਮੇਰ ਕੌਰ ਦੀ ਤਹਿਸੀਲਦਾਰ ਨਾਲ ਕਾਫੀ ਨੋਕ-ਝੋਕ ਵੀ ਹੋਈ। ਤਹਿਸੀਲਦਾਰ ਨੇ ਪੁਲਿਸ ਦੇ ਡਰਾਵੇ ਦਿੱਤੇ, ਮੁਕੱਦਮਾ ਦਰਜ ਕਰਵਾਉਣ ਦੀ ਧਮਕੀ ਦਿੱਤੀ, ਪਰ ਉਹ ਪੂਰੀ ਦਲੇਰੀ ਨਾਲ ਅੜੀ ਰਹੀ। ਉਸਨੇ ਕਿਹਾ, ਸਾਨੂੰ ਮੁਕੱਦਮਿਆਂ ਦੀ ਕੋਈ ਪਰਵਾਹ ਨਹੀਂ ਆ, ਕਿਸਾਨ ਦੀ ਜ਼ਿੰਦਗੀ ਜ਼ਿਆਦਾ ਅਹਿਮੀਅਤ ਰੱਖਦੀ ਆ। ਅਸੀਂ ਕਿਸੇ ਨੂੰ ਜੈਮਲ ਸਿੰਘ ਦੀ ਜ਼ਮੀਨ ਵਿੱਚ ਦਖਲ ਨਹੀਂ ਹੋਣ ਦੇਵਾਂਗੇ। ਆਖਿਰ ਲੋਕਾਂ ਮੂਹਰੇ ਅਫਸਰਸ਼ਾਹੀ ਹਾਰ ਗਈ ਤੇ ਉਹ ਬਗੈਰ ਨਿਲਾਮੀ ਕੀਤਿਆਂ ਵਾਪਸ ਮੁੜ ਗਏ।
ਅਜਮੇਰ ਕੌਰ ਦੇ ਇਸ ਦਲੇਰੀ ਭਰੇ ਕਦਮ ਦੀ ਜਿੱਥੇ ਪਿੰਡ ਤੇ ਇਲਾਕੇ ਵਿੱਚ ਸ਼ਲਾਘਾ ਹੋ ਰਹੀ ਸੀ, ਉੱਥੇ ਉਸ ਨੂੰ ਵੀ ਹੌਸਲਾ ਮਿਲਿਆ ਤੇ ਜੈਮਲ ਸਿੰਘ ਦੀ ਜ਼ਮੀਨ ਵੀ ਕੁਰਕ ਹੋਣ ਤੋਂ ਬਚ ਗਈ। ਕਿਸਾਨੀ ਦੀ ਹਾਲਤ ਦੇਖਦਿਆਂ ਕੁਝ ਕਿਸਾਨ ਜਥੇਬੰਦੀਆਂ ਨੇ ਸਰਗਰਮ ਹੋ ਗਈਆਂ ਸਨ। ਧਰਨੇ ਮੁਜ਼ਾਹਰਿਆਂ ਦਾ ਦੌਰ ਸ਼ੁਰੂ ਹੋ ਗਿਆ। ਜਦੋਂ ਵੀ ਕਿਸੇ ਕਿਸਾਨ ਨਾਲ ਧੱਕਾ ਹੁੰਦਾ, ਉਸ ਦੀ ਜ਼ਮੀਨ ਦੀ ਨਿਲਾਮੀ ਕਰਨ ਲਈ ਅਧਿਕਾਰੀ ਪਹੁੰਚਦੇ ਤਾਂ ਕਿਸਾਨ ਇਕੱਠੇ ਹੋ ਜਾਂਦੇ ਤੇ ਇਲਾਕੇ ਦੇ ਕਿਸਾਨ ਆਗੂ ਵੀ ਪਹੁੰਚ ਕੇ ਅਗਵਾਈ ਸੰਭਾਲ ਲੈਂਦੇ। ਅਜਮੇਰ ਕੌਰ ਨੇ ਆਪਣੇ ਇਲਾਕੇ ਦੀਆਂ ਔਰਤਾਂ ਨੂੰ ਇਕੱਠਾ ਕੀਤਾ ਤੇ ਕਿਹਾ, ਸਦੀਆਂ ਤੋਂ ਔਰਤਾਂ ਦੁੱਖ ਵੇਲੇ ਮਰਦਾਂ ਦਾ ਸਾਥ ਦਿੰਦੀਆਂ ਰਹੀਆਂ ਹਨ। ਹੁਣ ਕਿਸਾਨੀ ਮਾੜੇ ਦੌਰ 'ਚੋਂ ਗੁਜ਼ਰ ਰਹੀ ਆ। ਕਿਸਾਨ ਕਰਜ਼ੇ ਵਿੱਚ ਡੁੱਬੇ ਹੋਏ ਹਨ। ਉਹ ਖੁਦਕੁਸ਼ੀਆਂ ਦੇ ਰਾਹ ਪਏ ਹੋਏ ਹਨ। ਸਰਕਾਰ ਵੱਲੋਂ ਉਹਨਾਂ ਦੀਆਂ ਜ਼ਮੀਨਾਂ ਖੋਹਣ ਦੀਆਂ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ ਨੇ। ਕੀ ਅਜਿਹੇ ਸਮੇਂ ਕਿਸਾਨੀ ਨੂੰ ਬਚਾਉਣ ਲਈ ਕੇਵਲ ਮਰਦਾਂ ਦੀ ਹੀ ਜ਼ਿੰਮੇਵਾਰੀ ਬਣਦੀ ਹੈ? ਨਹੀਂ, ਆਪਾਂ ਵੀ ਉੱਠੀਏ, ਉਹਨਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਈਏ। ਇਹ ਹੱਕ ਸੱਚ ਦੀ ਲੜਾਈ ਆ। ਇਸ ਵਿੱਚ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ ਹੈ। ਇਹ ਸੁਣਦਿਆਂ ਔਰਤਾਂ ਨੇ ਜੈਕਾਰਾ ਛੱਡ ਕੇ ਸਹਿਮਤੀ ਦਿੱਤੀ। ਇਸ ਉਪਰੰਤ ਇਲਾਕੇ ਵਿੱਚ ਜਦੋਂ ਵੀ ਕਿਸਾਨਾਂ ਦੇ ਹੱਕਾਂ ਲਈ ਧਰਨਾ ਜਾਂ ਮੁਜ਼ਾਹਰਾ ਹੁੰਦਾ ਤਾਂ ਚਿੱਟੇ ਕੱਪੜਿਆਂ ਤੋਂ ਉੱਪਰ ਦੀ ਕਿਰਪਾਨ ਪਾਈ, ਪੀਲੀ ਚੁੰਨੀ ਲਈ ਅਜਮੇਰ ਕੌਰ ਮੂਹਰੇ ਕਤਾਰ ਵਿੱਚ ਹੁੰਦੀ ਸੀ। ਸਰਕਾਰ ਨੇ ਨਵੇਂ ਕਾਨੂੰਨ ਬਣਾ ਕੇ ਲਾਗੂ ਕਰਨੇ ਸ਼ੁਰੂ ਕਰ ਦਿੱਤੇ ਸਨ। ਕਿਸਾਨ ਜਥੇਬੰਦੀਆਂ ਨੇ ਖੇਤੀ ਮਾਹਰਾਂ ਤੇ ਕਾਨੂੰਨੀ ਮਾਹਰਾਂ ਨਾਲ ਸਲਾਹ ਮਸ਼ਵਰੇ ਕੀਤੇ, ਜਿੱਥੋਂ ਇਹ ਸਮਝ ਆਈ ਕਿ ਇਹ ਕਾਨੂੰਨ ਕਿਸਾਨਾਂ ਦੇ ਹਿੱਤਾਂ ਵਿੱਚ ਨਹੀਂ ਹਨ। ਵੱਡੇ ਘਰਾਣਿਆਂ ਨੂੰ ਫਾਇਦਾ ਦੇਣ ਲਈ ਹੀ ਇਹ ਕਾਨੂੰਨ ਬਣਾਏ ਗਏ ਹਨ, ਜੋ ਕਿਸਾਨੀ ਨੂੰ ਤਬਾਹੀ ਵੱਲ ਧੱਕ ਦੇਣਗੇ। ਇਹ ਜਾਣਕਾਰੀ ਹਾਸਲ ਕਰਦਿਆਂ ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਸ਼ੁਰੂ ਕਰਨ ਦਾ ਫੈਸਲਾ ਕਰ ਲਿਆ। ਰੋਸ ਪ੍ਰਦਰਸ਼ਨ ਕਰਨ ਲਈ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ। ਬਸ ਫਿਰ ਕੀ ਸੀ? ਅਜਮੇਰ ਕੌਰ ਨੇ ਔਰਤਾਂ ਨੂੰ ਇਕੱਠਾ ਕੀਤਾ ਤੇ ਕਹਿਣ ਲੱਗੀ, ਭੈਣੋ ਬੀਬੀਓ, ਆਪਣੇ ਇਤਿਹਾਸ ਨੂੰ ਯਾਦ ਕਰੋ। ਜਦੋਂ ਵੀ ਕੋਈ ਸਰਕਾਰ ਧੱਕਾ ਕਰਦੀ ਆ ਤਾਂ ਮਰਦਾਂ ਦੇ ਨਾਲ ਬੀਬੀਆਂ ਬਰਾਬਰ ਖੜਦੀਆਂ ਰਹੀਆਂ ਹਨ। ਰੇਲਾਂ ਰੋਕਣ ਦਾ ਫੈਸਲਾ ਪਹਿਲੀ ਵਾਰ ਨਹੀਂ ਹੋਇਆ। ਅੰਗਰੇਜ਼ ਸਰਕਾਰ ਨੇ ਜਦੋਂ ਪੰਜਾਬੀਆਂ ਨਾਲ ਧੱਕੇਸ਼ਾਹੀ ਸ਼ੁਰੂ ਕੀਤੀ, ਉਦੋਂ ਵੀ ਰੇਲ ਰੋਕਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਉਦੋਂ ਸਾਂਝੇ ਪੰਜਾਬ ਦੇ ਕਸਬਾ ਪੰਜਾ ਸਾਹਿਬ ਹਸਨ ਅਬਦਾਲ ਵਿਖੇ ਰੇਲ ਰੋਕਣ ਲਈ ਸਿੱਖ ਔਰਤਾਂ ਤੇ ਮਰਦ ਇਕੱਠੇ ਰੇਲਵੇ ਲਾਈਨ 'ਤੇ ਬੈਠ ਗਏ ਸਨ। ਉਹਨਾਂ ਦਲੇਰੀ ਨਾਲ ਕੁਰਬਾਨੀਆਂ ਦਿੱਤੀਆਂ ਤੇ ਸ਼ਹੀਦਾਂ ਦੇ ਖੂਨ ਨਾਲ ਰੇਲ ਗੱਡੀ ਦੇ ਪਹੀਏ ਜਾਮ ਹੋ ਗਏ ਸਨ।
ਹੁਣ ਵੀ ਸਮਾਂ ਆਇਆ, ਰੇਲਾਂ ਰੋਕਣ ਦਾ ਫੈਸਲਾ ਕੀਤਾ ਗਿਆ ਹੈ। ਆਪਾਂ ਮਰਦਾਂ ਤੋਂ ਮੂਹਰੇ ਹੋ ਕੇ ਰੇਲ ਗੱਡੀਆਂ ਰੋਕਾਂਗੀਆਂ। ਮੈਂ ਸਭ ਤੋਂ ਮੂਹਰੇ ਬੈਠਾਂਗੀ, ਮੈਨੂੰ ਵੱਢ ਕੇ ਹੀ ਰੇਲ ਗੱਡੀ ਅੱਗੇ ਜਾ ਸਕੇਗੀ। ਉਸ ਦਾ ਇਹ ਰੋਹ ਭਰਿਆ ਜਜ਼ਬਾਤੀ ਭਾਸ਼ਣ ਸੁਣਦਿਆਂ ਬੀਬੀਆਂ ਨੇ ਜੈਕਾਰੇ ਬੁਲਾਏ ਤੇ ਰੇਲਵੇ ਲਾਈਨ ਵੱਲ ਚਾਲੇ ਪਾ ਦਿੱਤੇ। ਕੁਝ ਮਿੰਟਾਂ ਬਾਅਦ ਹੀ ਰੇਲਵੇ ਲਾਈਨ 'ਤੇ ਜਾਮ ਲਗਾ ਦਿੱਤਾ ਗਿਆ। ਪਤਾ ਲੱਗਣ 'ਤੇ ਰੇਲਵੇ ਵਿਭਾਗ ਨੇ ਰੇਲ ਗੱਡੀਆਂ ਰੋਕਣ ਦਾ ਫੈਸਲਾ ਸੁਣਾ ਦਿੱਤਾ। ਕੁਝ ਦਿਨਾਂ ਬਾਅਦ ਇਸ ਹੱਕੀ ਸੰਘਰਸ਼ ਨੂੰ ਤੇਜ਼ ਕਰਦਿਆਂ ਜਥੇਬੰਦੀਆਂ ਵੱਲੋਂ ਮਾਰੂ ਕਾਨੂੰਨ ਰੱਦ ਕਰਵਾਉਣ ਲਈ ਦੇਸ਼ ਦੀ ਰਾਜਧਾਨੀ ਵੱਲ ਕੂਚ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ। ਪੋਹ ਮਹੀਨੇ ਦੀ ਠੰਡੀ ਸਵੇਰ ਨੂੰ ਭਾਰੀ ਜਥੇ ਨੇ ਚਾਲੇ ਪਾਏ। ਅਜਮੇਰ ਕੌਰ ਆਪਣੀਆਂ ਕੁਝ ਸਾਥਣਾਂ ਸਮੇਤ ਸਭ ਤੋਂ ਅੱਗੇ ਸੀ। ਚਿੱਟਾ ਪਹਿਰਾਵਾ, ਗਾਤਰੇ ਕਿਰਪਾਨ, ਇੱਕ ਹੱਥ ਵਿੱਚ ਸਹਾਰੇ ਲਈ ਖੂੰਡੀ, ਦੂਜੇ ਹੱਥ ਉੱਚਾ ਉਠਾਇਆ ਹੋਇਆ ਝੰਡਾ। ਉਹ ਅੱਗੇ ਵਧਣ ਲੱਗੀ। ਇਹ ਵੀ ਸੱਚਾਈ ਆ ਕਿ ਸੱਚ ਨੂੰ ਦਬਾਉਣ ਲਈ ਜ਼ਾਲਮ ਸਰਕਾਰਾਂ ਹਮੇਸ਼ਾ ਹੀ ਜ਼ੁਲਮ ਢਾਉਂਦੀਆਂ ਰਹੀਆਂ ਹਨ। ਉਹਨਾਂ ਨੂੰ ਕਿਸੇ ਬਿਮਾਰ, ਬਜ਼ੁਰਗ ਜਾਂ ਔਰਤ 'ਤੇ ਕੋਈ ਰਹਿਮ ਨਹੀਂ ਹੁੰਦਾ। ਜਥਾ ਕੁਝ ਦੂਰ ਹੀ ਰਹਿ ਗਿਆ ਸੀ ਕਿ ਸਰਕਾਰ ਦੀਆਂ ਫੋਰਸਾਂ ਨੇ ਰੋਕਣ ਦਾ ਯਤਨ ਕੀਤਾ। ਜਥਾ ਵਧਦਾ ਗਿਆ। ਪੁਲਿਸ ਨੇ ਅੱਥਰੂ ਗੈਸ ਦੇ ਗੋਲੇ ਵਰਾਉਣੇ ਤੇ ਠੰਡੇ ਪਾਣੀ ਦੀਆਂ ਬੁਛਾੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਅੱਥਰੂ ਗੈਸ ਦਾ ਇੱਕ ਗੋਲਾ ਸਿੱਧਾ ਹੀ ਅਜਮੇਰ ਕੌਰ ਦੇ ਸਿਰ ਵਿੱਚ ਆਣ ਵੱਜਾ ਤੇ ਉਹ ਡਿੱਗ ਪਈ। ਡਿੱਗੀ ਪਈ ਬਹਾਦਰ ਅਜਮੇਰ ਕੌਰ 'ਤੇ ਠੰਡਾ ਪਾਣੀ ਪੈਂਦਾ ਰਿਹਾ ਤੇ ਹਫੜਾ ਦਫੜੀ ਵਿੱਚ ਕਈ ਵਿਅਕਤੀ ਉਸ ਨੂੰ ਲਤੜਦੇ ਵੀ ਲੰਘ ਗਏ। ਕੁਝ ਮਿੰਟਾਂ ਬਾਅਦ ਉਹ ਫਿਰ ਹੌਸਲਾ ਕਰਕੇ ਉੱਠੀ ਤੇ ਅੱਗੇ ਵਧਣ ਲੱਗੀ। ਜਥੇ ਨੇ ਇੱਕਦਮ ਐਸਾ ਹੱਲਾ ਬੋਲਿਆ ਕਿ ਫੋਰਸਾਂ ਦੇ ਪੈਰ ਉਖੜਨ ਗਏ। ਜਥਾ ਰਾਜਧਾਨੀ ਦੇ ਰਾਹ ਤੁਰ ਪਿਆ। ਫੋਰਸਾਂ ਦੇ ਹੌਸਲੇ ਢਹਿ ਗਏ, ਉਹਨਾਂ 'ਚ ਰੋਕਣ ਦੀ ਹਿੰਮਤ ਨਾ ਰਹੀ। ਜਥਾ ਰਾਜਧਾਨੀ ਦੇ ਹੱਦ 'ਤੇ ਪਹੁੰਚ ਗਿਆ। ਅਜਮੇਰ ਕੌਰ ਦੀ ਅੱਥਰੂ ਗੋਲੇ ਦੀ ਸੱਟ ਤੇ ਠੰਡੇ ਪਾਣੀ ਦੀਆਂ ਬੁਛਾੜਾਂ ਕਾਰਨ ਹਾਲਤ ਵਿਗੜ ਗਈ। ਉਸ ਦੀਆਂ ਸਾਥਣਾਂ ਤੇ ਹੋਰ ਕਿਸਾਨ ਆਗੂਆਂ ਨੇ ਉਸ ਨੂੰ ਇਲਾਜ ਕਰਵਾਉਣ ਲਈ ਹਸਪਤਾਲ ਲਿਜਾਣ ਦੀ ਸਲਾਹ ਦਿੱਤੀ। ਮੈਂ ਨਾ ਵਾਪਸ ਜਾਵਾਂਗੀ ਅਤੇ ਨਾ ਹੀ ਹਸਪਤਾਲ। ਮੇਰੇ ਲਈ ਦੇਸ਼ ਦੇ ਕਿਸਾਨਾਂ ਦੀਆਂ ਹੱਕੀ ਮੰਗਾਂ ਪਹਿਲ ਹਨ। ਜ਼ਿੰਦਗੀ ਮਗਰੋਂ ਮੈਂ ਕਾਲੇ ਕਾਨੂੰਨਾਂ ਨੂੰ ਰੱਦ ਕਰਵਾ ਕੇ ਹੀ ਵਾਪਸ ਜਾਵਾਂਗੀ ਤੇ ਫਿਰ ਆਪਣਾ ਇਲਾਜ ਕਰਵਾਵਾਂਗੀ। ਅਜਮੇਰ ਕੌਰ ਨੇ ਮੋਰਚਾ ਛੱਡਣ ਤੋਂ ਇਨਕਾਰ ਕਰ ਦਿੱਤਾ ਸੀ। ਵੇਖ ਮਾਤਾ, ਇਹ ਸੰਘਰਸ਼ ਤਾਂ ਲੰਬਾ ਚੱਲਣ ਵਾਲਾ ਹੈ। ਤੂੰ ਆਪਣਾ ਇਲਾਜ ਕਰਵਾ ਕੇ 2-4 ਦਿਨਾਂ ਬਾਅਦ ਫੇਰ ਆ ਜਾਵੀਂ। ਇੱਕ ਵਾਰ ਹਸਪਤਾਲ ਜ਼ਰੂਰ ਚੱਲ, ਕਿਸਾਨ ਆਗੂ ਬਲਦੇਵ ਸਿੰਘ ਨੇ ਮਸ਼ਵਰਾ ਦਿੱਤਾ।
ਪ੍ਰਧਾਨ ਜੀ, ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤ ਛਕਿਆ ਹੈ। ਸਾਡੇ ਗੁਰੂ ਨੇ ਤਾਂ ਸਾਰਾ ਪਰਿਵਾਰ ਵਾਰ ਕੇ ਵੀ ਇੱਕ ਕਦਮ ਪਿੱਛੇ ਨਹੀਂ ਸੀ ਕੀਤਾ। ਇਤਿਹਾਸ ਦੱਸਦਾ ਹੈ, ਚਮਕੌਰ ਦੀ ਜੰਗ ਸਮੇਤ ਸ਼ਹੀਦ ਹੋਏ ਪਏ ਸਾਹਿਬਜ਼ਾਦਿਆਂ ਨੂੰ ਸੰਸਕਾਰ ਲਈ ਵੀ ਸਿੰਘਾਂ ਕੋਲ ਛੱਡ ਕੇ ਤੁਰ ਗਏ ਸਨ, ਪਰ ਲੜਾਈ ਨਹੀਂ ਸੀ ਛੱਡੀ। ਸਰੀਰਕ ਦੁੱਖ ਤਾਂ ਜ਼ਿੰਦਗੀ 'ਚ ਆਉਂਦੇ ਹੀ ਰਹਿੰਦੇ ਨੇ। ਮੈਂ ਹੱਕ ਹਾਸਲ ਕਰੇ ਬਗੈਰ ਪਿੱਛੇ ਨਹੀਂ ਹਟਾਂਗੀ, ਅਜਮੇਰ ਕੌਰ ਨੇ ਸਪਸ਼ਟ ਕੀਤਾ। ਸੁਬਾਹ ਹੋਣ ਵਾਲੀ ਸੀ। ਗੁਰਦੁਆਰਾ ਸਾਹਿਬ ਤੋਂ ਵਾਹਿਗੁਰੂ ਦਾ ਜਾਪ ਸ਼ੁਰੂ ਹੋਇਆ। ਅਜਮੇਰ ਕੌਰ ਉੱਠੀ ਤੇ ਗੁੱਟ 'ਚੋਂ ਮਾਲਾ ਕੱਢੀ ਹੀ ਸੀ ਕਿ ਇੱਕ ਪਾਸੇ ਨੂੰ ਲੁੜਕ ਗਈ। ਨਾਲ ਦੀਆਂ ਬੀਬੀਆਂ ਨੇ ਸੰਭਾਲਣ ਦਾ ਯਤਨ ਕੀਤਾ। ਰੌਲਾ ਪੈ ਗਿਆ, ਪਰ ਰੌਲਾ ਬੇਅਰਥ ਸੀ। ਅਜਮੇਰ ਕੌਰ ਸੰਘਰਸ਼ ਕਰਦੀ ਹੋਈ ਪ੍ਰਾਣ ਤਿਆਗ ਗਈ ਸੀ। ਉਹ ਕਿਸਾਨੀ ਸੰਘਰਸ਼ ਲਈ ਸ਼ਹੀਦ ਹੋ ਚੁੱਕੀ ਸੀ। ਮ੍ਰਿਤਕ ਦੇਹ 'ਤੇ ਝੰਡਾ ਪਾਇਆ ਗਿਆ ਤੇ ਮ੍ਰਿਤਕ ਦੇਹ ਨੂੰ ਪੂਰੇ ਸਤਿਕਾਰ ਨਾਲ ਉੱਥੇ ਬਣਾਈ ਹੋਈ ਸਟੇਜ 'ਤੇ ਲਿਜਾਇਆ ਗਿਆ, ਰੱਖਿਆ ਗਿਆ। ਸੰਘਰਸ਼ੀਲ ਮਰਦਾਂ ਔਰਤਾਂ ਨੇ ਉਸ ਦੇ ਅੰਤਿਮ ਦਰਸ਼ਨ ਕੀਤੇ, ਉਸ ਦੀ ਕੁਰਬਾਨੀ ਮੂਹਰੇ ਸਿਰ ਝੁਕਾਇਆ। ਇਸ ਉਪਰੰਤ ਕੁਝ ਗੱਡੀਆਂ ਦੇ ਕਾਫਲੇ ਨਾਲ ਉਸ ਦੀ ਮ੍ਰਿਤਕ ਦੇਹ ਨੂੰ ਉਸ ਦੇ ਜੱਦੀ ਪਿੰਡ ਲਿਆਂਦਾ ਗਿਆ। ਇਲਾਕੇ ਦੇ ਹਰ ਹੱਟੀ ਭੱਠੀ, ਗਲੀ ਕੂਚੇ 'ਚ ਅਜਮੇਰ ਕੌਰ ਦੀ ਸ਼ਹੀਦੀ ਦੀ ਚਰਚਾ ਹੋ ਰਹੀ ਸੀ। ਲੋਕ ਵੱਡੀ ਗਿਣਤੀ ਵਿੱਚ ਉਸ ਦੇ ਘਰ ਪਹੁੰਚ ਰਹੇ ਸਨ। ਪਿੰਡ ਵਾਲੇ ਜਿੱਥੇ ਸ਼ੋਕ ਵਿੱਚ ਸਨ, ਉੱਥੇ ਉਹ ਨਾ ਇਸ ਦੁੱਖ ਦੀ ਘੜੀ ਨੂੰ ਮਹਿਸੂਸ ਕਰਦਿਆਂ ਪ੍ਰਬੰਧ ਸ਼ੁਰੂ ਕਰ ਦਿੱਤੇ। ਗੁਰਦੁਆਰਾ ਸਾਹਿਬ ਵਿੱਚ ਚਾਹ ਤੇ ਪ੍ਰਸ਼ਾਦੇ ਦੇ ਲੰਗਰ ਤਿਆਰ ਹੋਣ ਲੱਗੇ। ਸ਼ਮਸ਼ਾਨ ਘਾਟ ਵਿੱਚ ਸਸਕਾਰ ਦੀ ਤਿਆਰੀ ਸ਼ੁਰੂ ਹੋ ਗਈ। ਦੁਪਹਿਰ ਬਾਅਦ ਮ੍ਰਿਤਕ ਦੇਹ ਨੂੰ ਪਹਿਲਾਂ ਗੁਰਦੁਆਰਾ ਸਾਹਿਬ ਦੇ ਪ੍ਰਵੇਸ਼ ਦੁਆਰ 'ਤੇ ਲਿਆਂਦਾ ਗਿਆ। ਉੱਥੋਂ ਜੈਕਾਰਿਆਂ ਤੇ ਨਾਅਰਿਆਂ ਨਾਲ ਉਸ ਨੂੰ ਅੰਤਿਮ ਵਿਦਾਈ ਦੇਣ ਲਈ ਸ਼ਮਸ਼ਾਨ ਘਾਟ ਪਹੁੰਚੇ। ਮ੍ਰਿਤਕ ਦੇਹ ਨੂੰ ਚਿਖਾ 'ਤੇ ਰੱਖਿਆ। ਅਜਮੇਰ ਕੌਰ ਦੇ ਪੁੱਤਰ ਬਲਵੀਰ ਨੇ ਅਗਨੀ ਵਿਖਾਈ। ਅੱਗ ਦੀਆਂ ਲਾਟਾਂ ਉੱਠੀਆਂ। ਪੈਰਾਂ ਵੱਲ ਖੜ੍ਹੇ ਮਹਿੰਦਰ ਦੇ ਚਿਹਰੇ ਦੇ ਹਾਵ-ਭਾਵ ਬਦਲਣ ਲੱਗੇ। ਉਸਨੇ ਸਿਵੇ 'ਚੋਂ ਬਲਦੀ ਲੱਕੜੀ ਚੁੱਕੀ ਤੇ ਹੱਥ ਵਿੱਚ ਫੜੀ ਬਾਂਹ ਉੱਚੀ ਕਰਦਿਆਂ ਐਲਾਨ ਕੀਤਾ, ਇਹ ਚਿੰਤਾ ਦੀ ਲੱਕੜੀ ਨਹੀਂ, ਇਹ ਬਲਦੀ ਮਿਸਾਲ ਆ ਜੋ ਅਜਮੇਰ ਕੌਰ ਨੇ ਮੈਨੂੰ ਫੜਾ ਦਿੱਤੀ ਆ। ਮੈਂ ਲੋਕ ਹੱਕਾਂ ਲਈ ਲੜੇ ਜਾ ਰਹੇ ਸੰਘਰਸ਼ਾਂ ਦੀ ਪ੍ਰਾਪਤੀ ਲਈ ਇਹ ਮਸ਼ਾਲ ਲੈ ਕੇ ਅੱਗੇ ਵਧਦੀ ਰਹਾਂਗੀ। ਉਹ ਸ਼ਮਸ਼ਾਨ ਘਾਟ ਦਾ ਚੱਕਰ ਲਾਉਣ ਲੱਗੀ ਤੇ ਉੱਥੇ ਹਜ਼ਾਰਾਂ ਲੋਕਾਂ ਨੇ ਅਜਮੇਰ ਕੌਰ ਤੇਰੀ ਸੋਚ 'ਤੇ ਪਹਿਰਾ ਦੇਵਾਂਗੇ ਠੋਕ ਕੇ ਦੇ ਆਕਾਸ਼ ਗੂੰਜਿਓ ਨਾਅਰਿਆਂ ਨਾਲ ਕਿਸਾਨ ਸੰਘਰਸ਼ ਦੇ ਸ਼ਹੀਦ ਨੂੰ ਵਿਦਾਇਗੀ ਦਿੰਦਿਆਂ ਮਹਿੰਦਰ ਕੌਰ ਦੇ ਨਾਲ ਸੰਘਰਸ਼ਾਂ ਵਿੱਚ ਸ਼ਾਮਲ ਹੋਣ ਦਾ ਵਿਸ਼ਵਾਸ ਦਿਵਾਇਆ। ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।